ਤੇ ਇਹਦਾ ਨਾਂ ਆਸਮਾ, ਜਿਹੜਾ ਲੋਕਾਂ ਦੇ ਨਾਲ ਰੋਜ਼ ਪਾਉਂਦਾ ਮੈਚ ਫਸਮਾ।
ਇਹ ਘੱਟੋ ਘੱਟ ਜਾਣੀ ਜੇ ਆਪਾਂ ਬੱਕਰੀ ਤੋਂ ਕ੍ਰਾਸ ਨਾ ਕਰਾਈਏ ਤੇ ਸੇਵਾ ਫੁੱਲ ਰੱਖੀਏ ਇਹਦੀ, ਇਹ 47 ਇੰਚ ਤੇ ਚਲੇ ਗਏ।
ਜ਼ਰੂਰ ਜਾਓ 47 ਇੰਚ ਤੇ ਬਾਈ ਜੀ ਕਹਿੰਦੇ।
ਹਾਂ ਜੀ ਹਾਂ, ਜੇ ਬੱਕਰੀਆਂ ਦਾ ਮਤਲਬ ਬਚਿਆ ਰਹੂਗਾ ਬੱਕਰੀਆਂ ਕ੍ਰਾਸ ਕਰਾਉਣ ਤੋਂ ਤੇ ਬੱਕਰੀਆਂ ਸੇਵਾ।
ਅੱਠ ਦੰਦ ਤੇ ਹਾਂ, ਬੱਕਰੀਆਂ ਤੋਂ ਬਚਿਆ ਰਹੂਗਾ। ਮੱਥਾ ਮੁੱਥਾ ਐਨ ਚੱਕਵਾਂ।
1.5 ਸਾਲ ਦਾ, ਚਾਰ ਦੰਦ, ਹਾਂ ਜੀ ਹਾਂ, ਕੱਢਿਆ ਜੀ ਇਹਨੇ।
ਚਾਰ ਦੰਦ ਲਾ ਰਿਹਾ ਜੀ, ਚਾਰ ਦੰਦ ਦੇਖ ਸਕਦੇ ਹੋ, ਦੋ ਪੂਰੇ ਕਰ ਗਿਆ ਤੇ ਚਾਰ ਦੇ ਚੱਕ ਰਿਹਾ।
ਤੇ 1.5 ਸਾਲ ਦਾ, 6 ਤੇ ਜਾ ਕੇ 2 ਸਾਲ ਦਾ ਹੋ ਜਾਣਾ ਨੇ ਪੂਰਾ।
ਤੇ ਕੱਦ ਬਾਈ ਜੀ ਕਿੰਨਾ? ਇਹ ਬੱਕਰੀ ਦੀ ਡਿਟੇਲ ਦੁਬਾਰਾ ਤੋਂ ਦੱਸ ਦਿਓ ਆਪਾਂ।
ਹਾਂਜੀ ਹਾਂ ਬਾਈ, ਇਹ ਹੋਰ ਪੱਠ ਆ ਗਈ, ਉਹ ਨਹੀਂ ਹੈਗੀ ਹੋਰ ਆ।
ਤੇ ਅੱਠ, ਅੱਛਾ ਉਹ ਪੱਠ ਬਿਲਕੁਲ ਇੱਕੇ ਨਸਲ ਦੀਆਂ ਬੱਕਰੀਆਂ ਰੱਖੀਆਂ ਹੋਈਆਂ ਨੇ ਬਾਈ ਦੀਆਂ।
ਹਾਂ, ਇਹ ਹੋਰ ਬੱਕਰੀ ਆ। ਹਾਂ ਜੀ ਹਾਂ, ਪਰ ਇੱਕੋ ਹੀ ਬਲੱਡ ਲਾਈਨ ਆ ਨਾ।
ਠੀਕ ਹੈ, ਇਹ ਪਹਿਲੇ ਸੂਏ ਜਾਂ ਦੂਜੇ ਜੀ?
ਨਾ, ਇਹ ਤੀਜੇ ਸੂਏ ਸੂਣਾ ਨੇ।
ਤੀਜੇ ਸੂਏ।
ਹਾਂਜੀ ਹਾਂ, ਇਹਨੇ ਤੀਜੇ ਸੂਏ ਸੂਣਾ।
ਠੀਕ ਹੈ ਜੀ, ਇਹਦੇ ਕਿੰਨੇ ਕੁ ਬੱਚੇ ਲੈ ਚੁੱਕੇ ਹੁਣ ਤੱਕ ਆਪਾਂ?
ਇਹਦੇ ਬੱਚੇ ਦੋ ਸੂਏ ਦਿੱਤੇ ਨੇ, ਤੀਜੇ ਸੂਏ ਸੂਣਾ ਇਹਨੇ। ਹਾਂ, ਦੋਨੇ ਸੂਏ ਦੋ ਦੋ ਬੱਚੇ ਲਾਏ ਸੀ ਇਹਨੇ।
ਦੋ ਸੂਆਂ ਚ ਇਹਨੇ ਕਿੰਨੇ ਬੱਚੇ? ਦੋ ਦੋ ਬੱਚੇ।
ਇਹਨੇ ਹਾਂ, ਇਹ ਕਰਮਾਂ ਵਿੱਚ ਦੋਨੇ ਵਾਰੀ ਬੱਕਰੇ ਦਿੱਤੇ ਨੇ।
ਠੀਕ ਹੈ, ਇਹਦਾ ਕੋਈ ਬੱਚਾ ਰੱਖਿਆ ਆਪਾਂ ਨੇ ਜਾਂ ਸੇਲ ਨਹੀਂ?
ਹਾਂ ਜੀ ਹਾਂ, ਇਹਦੇ ਬਾਅਦ ਇਸ ਵਾਰ ਦੇਖਦੇ ਆ, ਨਹੀਂ ਬੱਚੇ ਸੇਲ ਹੀ ਹੋ ਜਾਂਦਾ ਬਈ। ਇਹੋ ਜਿਹੀ ਬੱਕਰੀ ਆ, ਤੈਨੂੰ ਪਤਾ ਹੀ ਆ।
ਸ਼ੌਂਕ ਕਰਦੇ
ਹਾਂ, ਇਹੋ ਜਿਹੀ ਬੱਕਰੀ ਕਾਰਨ ਕਿਉਂਕਿ ਲੋਕਾਂ ਨਾਲ ਬੰਦੇ ਨਾਲ ਯਾਰੀ ਹੁੰਦੀ, ਲਿਹਾਜ਼ ਹੁੰਦੀ ਹੈ ਨਾ, ਤੇ ਸਾਰਾ ਕੁਝ ਦੇਖਣਾ ਪੈਂਦਾ।
ਛੱਡਦੇ ਨਹੀਂ ਲੋਕ ਆਪਣੇ ਲਓ। ਤੇ ਬੱਕਰੀ ਦੀ ਲੈਂਥ ਦੇਖ ਸਕਦੇ ਹੋ ਬਹੁਤ ਹੈ, ਇਹਦੇ ਪਤਲੀ ਚਮੜੀ ਦੀਆਂ ਬੱਕਰੀਆਂ ਨੇ ਬਾਈਆਂ ਦੀਆਂ ਥੋੜੀ ਵਧੀਆ। ਠੀਕ ਹੈ, ਤੇ ਇਹਦਾ ਦੁੱਧ ਦਾ ਕੀ ਰਿਕਾਰਡ ਰਿਹਾ ਜੀ?
ਦੁੱਧ ਤਾਂ ਤੁਹਾਨੂੰ ਦੱਸੀ ਨਾ, ਜਿਹੜੇ ਬੱਚੇ ਹੁੰਦੇ ਨੇ, ਜਿਹੜੇ ਬੱਚੇ ਪਾਲਣਾ ਸ਼ੌਂਕ ਨਾਲ, ਹਾਂ, ਉਦੋਂ ਆਪਾਂ ਧਾਰ ਨਹੀਂ ਮਾਰਦੇ, ਥੱਲੇ ਬੱਚੇ ਹੀ ਪਾਲਦੇ।
ਵੀ ਉਹਨਾਂ ਨੂੰ ਚੰਗਾਉਂਦੇ ਆਪਾਂ।
ਤੈਨੂੰ ਦਿਖਾਊਂ, ਮੇਰੇ ਕੋਲ 6 ਮਹੀਨੇ ਦਾ ਬੱਚਾ ਤਿੰਨ ਨਾਲ ਦਾ ਬੱਚਾ ਉਹ।
ਹਾਂ ਮੜਾ ਤਿੰਨ ਨਾਲ ਦਾ ਬੱਚਾ 6 ਮਹੀਨੇ ਦਾ ਲੈ ਫੜ ਕੇ ਰੋਕ ਲੈ ਕਰ।
ਹਾਂ ਹਾਂ, 3 ਮਹੀਨੇ ਨਾਲ ਦਾ ਬੱਚਾ ਉਹ। ਹਾਂ, ਉਹ ਖੜਾ ਬਾਈ, ਉਹ ਕਾਲਾ ਜਿਹਾ। ਤਿੰਨ ਬੱਚਿਆਂ ਨਾਲ ਦਾ ਬੱਚਾ ਹੈਗਾ।
ਤਿੰਨ ਬੱਚਿਆਂ ਨਾਲ ਦਾ ਤੇ ਇਸੇ ਦਾ ਇਹ।
ਹਾਂ, ਤਿੰਨ ਬੱਚਿਆਂ ਨਾਲ ਦਾ। ਨਾ, ਇਹ ਬੱਕਰੀ ਹੋਰ ਦਿਖਾਊਂਗਾ ਮੈਂ।
ਹਾਂ ਵਧੀਆ।
ਠੀਕ ਹੈ, ਠੀਕ ਹੈ
ਇਹ ਹਾਂ, 3 ਮਹੀਨੇ ਨਾਲ ਦਾ ਬੱਚਾ ਹੈਗਾ ਇਹ।
ਬਾਈ ਜੀ, 6 ਮਹੀਨਿਆਂ ਦਾ ਬੱਚਾ ਤੁਸੀਂ ਦੇਖ ਸਕਦੇ ਹੋ।
ਬੱਚਾ ਦੇਖੋ, ਦੁੱਧ ਜਾਂਦਾ ਜੀ ਦੇਖੋ।
ਅੱਛਾ ਜੀ, ਖੀਰਾ।
ਮੜਾ ਲਵੇ ਦਾ ਹੀ ਕੈਮਰਾ ਬਾਈ। ਤੇ ਛਿੱਦ ਛੁੱਦ ਬਿਲਕੁਲ ਨਹੀਂ ਪਾਈ, ਬਿਲਕੁਲ ਦੁੱਧ ਵਾਲੇ ਦੰਦ ਨੇ, ਖੀਰੇ ਵੀ ਮਤਲਬ ਦੁੱਧ ਹਲੇ ਵੀ ਚੁੰਗਦੇ ਬੱਕਰੀ ਦਾ, ਹਲੇ ਵੀ ਬੱਕਰੀਆਂ ਚੁੰਗਦੇ।
ਦੁੱਧ ਵਾਲੇ ਦੰਦ ਹਜੇ ਇਹਦੇ, 6 ਮਹੀਨੇ ਦਾ ਬੱਚਾ ਹੋਇਆ ਜੇ ਆ ਕੇ। ਹਾਂ ਜੀ ਹਾਂ, ਦੁੱਧ ਜੇ ਪੀਂਦਾ ਗਾ ਇਹ।
ਤੇ ਹਾਈਟ ਦੀ
ਇਹ ਬੱਕਰੀ ਆਪਣਾ ਭਾਂਡੇ ਦੇ ਜਾ ਕੇ ਲਾਇਆ ਹੋਇਆ ਹੁਣੇ, 38 ਇੰਚ ਹਾਈਟ ਹੈ ਇਹਦੀ, ਇਹ ਭਾਂਡੇ ਦੇ।
ਭਾਂਡੇ ਦੇ ਹਜੇ ਦੁੱਧ ਪੀਂਦਾ ਹੈ ਭਾਂਡੇ ਦੇ।
ਹਾਂ ਹਾਂ ਜੀ ਹਾਂ, ਕਿਉਂਕਿ ਤੁਹਾਨੂੰ ਦੱਸਦਾ, ਬੱਕਰੀ ਦੁਬਾਰਾ ਕ੍ਰਾਸ ਹੋ ਗਈ ਨਾ, ਦੁਬਾਰਾ ਗੱਭਣ ਹੋ ਗਈ ਸੀ, ਉਹਦੇ ਕਰਕੇ ਭਾਂਡੇ ਦੇ ਲਾਇਆ।
ਠੀਕ ਹੈ, ਇਹ ਵੀ ਆਪਣੇ ਘਰ ਦੇ ਬੱਕਰਿਆਂ ਦਾ ਬੱਚਾ।
ਹਾਂ ਜੀ ਹਾਂ, ਬਿਲਕੁਲ ਘਰ ਦੇ, ਇਹਦਾ ਪਿਓ ਘਰੇ ਆ ਆਪਣਾ। ਤੈਨੂੰ ਪਤਾ ਇਹਦਾ ਭਰਾ ਵੀ ਤੁਹਾਨੂੰ ਦਿਖਾਉਣਾ ਮੈਂ। ਇਹ 43 ਇੰਚ ਹਾਈਟ ਆ, 1.5 ਸਾਲ ਦਾ ਬੱਕਰਾ। ਹਾਂ, ਉਹ ਤੁਹਾਨੂੰ ਦਿਖਾ ਰਿਹਾ ਮੈਂ ਨੌ
ਤੇ ਬਾਈ ਜੀ 6 ਮਹੀਨਿਆਂ ਦਾ ਬੱਚਾ ਬਾਈ ਜੀ ਦੱਸ ਰਹੇ ਨੇ, ਦੁੱਧ ਵਾਲੇ ਦੰਦ ਨੇ, ਆਪਾਂ ਕੈਮਰੇ 'ਚ ਵੀ ਦਿਖਾਤੇ ਨੇ। ਤੇ ਕੰਨਾਂ ਦੀ ਲੈਂਥ ਤੇ ਬਾਕੀ ਹਾਈਟ ਦੀ ਗੱਲ ਕਰੀਏ, ਬਾਡੀ ਸਟਰਕਚਰ ਬਹੁਤ ਹੀ ਸੋਹਣਾ ਬੱਚੇ ਦਾ। ਤੇ ਇਹਦਾ ਸੇਲ ਦੀ ਗੱਲ ਕਰੀਏ, ਸੇਲ ਤਾਂ ਨਹੀਂ ਕਰਨੀ?
ਨਹੀਂ ਬਾਈ, ਸੇਲ ਨਹੀਂ, ਬਿਨਾਂ ਸੇਲ ਤੋਂ ਮਤਲਬ ਕਿ ਆਪਾਂ ਨੂੰ ਬਹੁਤ ਆਫਰ ਆਉਂਦੀ ਹੈ ਬੱਚੇ ਦੀ, ਇਹਦੇ ਭਰਾ ਦੀ ਆਫਰ ਆਉਂਦੀ ਆ ਵੀ ਆਪਾਂ ਇਹ ਸੇਲ ਨਹੀਂ ਕਰਨਾ, ਤੇ ਜਦੋਂ ਕੋਈ ਗੱਲ ਨਹੀਂ ਸੇਲ ਕਰਾਂਗੇ ਤਾਂ ਫਿਰ ਦੱਸ ਕੇ ਕਰਾਂਗੇ ਬਾਈ।
ਕੋਈ ਸ਼ੌਂਕ ਵਾਸਤੇ।
ਹਾਂ, ਬਸ ਇਹਦੇ ਬਰੀਡ ਲਈ ਰੱਖਿਆ ਹੋਇਆ। ਹਾਂ ਜੀ ਹਾਂ, ਕਿਉਂਕਿ ਤੁਹਾਨੂੰ ਦੱਸਦਾ ਇਹਦੀ ਸਾਈਨ ਹੈਗਾ ਨਾ ਇਹ ਬੱਚੇ ਦੇ ਵਿੱਚ, ਜਿਹੜੀ ਆ ਗੱਲਬਾਤ।
ਠੀਕ ਹੈ ਜੀ, ਹਾਂ ਇਹ ਚੀਜ਼ ਦੇਖ ਸਕਦੇ ਹੋ, ਚਮੜੀ ਬਿਲਕੁਲ ਬਰੀਕ ਦੀ, ਬਹੁਤ ਘੱਟ ਸੀ ਬਸ ਕਦੀ ਜਾਂਦੇ ਨੇ।
ਹਾਂ, ਇਹੋ ਜਿਹੇ ਬੱਚੇ ਮਾਮਾ ਕਦੇ ਕਦੇ ਜੰਮਦੇ ਆ ਬਾਈ, ਇਹ ਕਦੇ ਕਦੇ ਜੰਮਦੀ ਆ।
ਤੇ ਆਹ ਦਿਖਾ ਦਿਓ
ਚੱਲ ਪੁੱਤ, ਆਹ ਸੀ ਇਹਦਾ ਭਰਾ, ਇਹ ਉਦੋਂ ਪਹਿਲੇ ਸੂਏ ਦਾ ਉਹ।
ਬਾਈ ਜੀ, 6 ਮਹੀਨਿਆਂ ਦਾ ਬੱਚਾ, ਇਹ ਚੀਜ਼ਾਂ ਨੇ ਅਸਲ ਬਰੀਡ ਦੀਆਂ।
ਇਹਦਾ ਭਾਈ ਆ।
ਇਹਦਾ ਭਰਾ ਜੀ ਇਹ।
ਇਹਦਾ ਭਰਾ ਹੈ ਜੀ, ਇਹਨਾਂ ਦਾ ਬਾਪ ਅੱਛਾ ਆਪਣੇ ਘਰੇ ਆ।
ਹਾਂ ਜੀ ਹਾਂ,
ਤੇ ਇਹਦੀ ਹਾਈਟ ਦੀ ਗੱਲ ਕਰੀਏ ਕਿੰਨੀ ਹੈ?
ਇਹਦੀ ਹਾਈਟ 43 ਇੰਚ ਹੈ ਇਹਦੀ।
43 ਇੰਚ ਹਾਈਟ ਹੈ ਇਹਦੀ, ਬਾਡੀ ਸਟਰਕਚਰ, ਬਾਕੀ ਚਮੜੀ ਚੁਮੜੀ ਖੜਤਰ ਬਣਤਰ ਦੇਖ ਸਕਦੇ ਹੋ, ਖੜਨੀ ਖੁੱਚ ਦਾ ਬੱਕਰਾ ਹੈ।
ਇਹਦੇ ਖੜਨੇ ਦੇਖੋ, ਇੱਧਰ ਮੈਂ ਖੜਾਉਂ ਬੱਚੇ ਦੀ ਖੜਨੀ ਦੇਖੋ, ਇਹਦੀ ਖੜਤ ਬਹੁਤ ਆ ਜੀ।
ਤੇ ਮੱਥਾ ਮੁੱਥਾ ਐਨ ਚੱਕਵਾਂ,
1.5 ਸਾਲ ਦਾ, ਚਾਰ ਦੰਦ, ਹਾਂ ਜੀ ਹਾਂ, ਕੱਢਿਆ ਜੇ ਇਹਨੇ।
ਚਾਰ ਲਾ ਰਿਹਾ ਜੀ ਚਾਰ ਦੰਦ, ਦੇਖ ਸਕਦੇ ਹੋ, ਦੋ ਪੂਰੇ ਕਰ ਗਿਆ ਤੇ ਚਾਰ ਦੇ
ਹਾਂ ਜੀ,
ਤੇ 1.5 ਸਾਲ ਦਾ, 6 ਤੇ ਜਾ ਕੇ 2 ਸਾਲ ਦਾ ਹੋ ਜਾਣਾ ਨੇ ਪੂਰਾ।
ਚੱਕ ਰਿਹਾ। ਤੇ ਕੱਦ ਬਾਈ ਜੀ ਕਿੰਨਾ ਕੁ ਕਰ ਜੂਗਾ ਹੋਰ?
ਉਦੋਂ ਨੂੰ
ਇਹ ਘੱਟੋ ਘੱਟ ਜਾਣੀ ਜੇ ਆਪਾਂ ਬੱਕਰੀ ਤੋਂ ਕ੍ਰਾਸ ਨਾ ਕਰਾਈਏ ਤੇ ਸੇਵਾ ਫੁੱਲ ਰੱਖੀਏ ਇਹਦੀ, ਇਹ 47 ਇੰਚ ਤੇ ਚਲੇ ਜਾਊ।
ਜ਼ਰੂਰ ਜਾਊਗਾ 47 ਇੰਚ ਤੇ ਬਾਈ ਜੀ ਕਹਿੰਦੇ ਅੱਠ ਦੰਦ ਤੇ ਹਾਂ ਬੱਕਰੀਆਂ ਤੋਂ ਬਚਿਆ ਰਹੂਗਾ
ਹਾਂ ਜੀ ਹਾਂ, ਜੇ ਬੱਕਰੀਆਂ ਤੋਂ ਮਤਲਬ ਬਚਿਆ ਰਹੂਗਾ, ਬੱਕਰੀਆਂ ਕ੍ਰਾਸ ਕਰਾਉਣ ਤੋਂ, ਤੇ ਬਾਕੀਆਂ ਸੇਵਾ ਵੀ ਚੱਲੇਗੀ।
45 ਵੀ ਹੋ ਸਕਦਾ ਜੀ।
ਬਾਈ ਜੀ।
ਹਾਂਜੀ ਹਾਂ, ਬਾਕੀ ਸੇਵਾ ਨਾਲ ਮੇਵਾ ਹਨਾ। ਦੇਖੋ ਆਹ ਜਿਹੜੀ ਤੋਰ ਦੇਖੋ ਬੱਕਰੀ ਖੜਨੀ ਦੇਖੋ ਜੀ।
ਮੈਂ ਉਧਰ ਨੂੰ ਤੋਰਿਓ।
ਬਾਈ, ਇਕੱਲੇ ਨੂੰ ਲੈ ਗਿਆ ਮੜ ਜਾ, ਬੱਕਰੀ ਛੱਡ ਦੇ। ਹਾਂ, ਬਹੁਤ ਸਹੀ ਹੈ, ਤੋਰਾ ਬਹੁਤ ਵਧੀਆ ਬੱਕਰੇ ਦਾ।
ਛੱਡ ਦੇ, ਛੱਡ ਦੇ ਲਵਾਂ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਲਿਆ ਉਰਾਂ। ਬਹੁਤ ਵਧੀਆ ਤੋਰ ਹੈ ਜੀ,
ਤੇ ਮੱਥਾ ਮੁੱਥਾ ਐਨ ਚੱਕਮਾ ਪੂਰਾ
ਸਿਰਾ ਚੀਜ਼ ਹੈ ਜੀ।
ਚਮੜੀ ਚਮੜੀ। ਹੋਰ ਬੱਕਰੀ ਦਿਖਾ ਦੇ
ਲਿਆ ਬਈ ਬੱਕਰੀ ਆ ਸ਼ੇਰੀ।
ਕਾਲੀ ਦਿਖਾ ਦੇ। ਇਹ ਵੀ ਆਪਣੀ ਘਰ ਦੀ ਹੈ ਜੀ, ਵੀ ਟੋਟਲ ਘਰ ਦੀ।
ਹਾਂਜੀ ਹਾਂ, ਇਹ ਘਰ ਦੀ ਆ, ਜ਼ਿਆਦਾਤਰ ਆਪਣੇ ਕੋਲ ਘਰ ਦੀ ਆ ਬਾਈ। ਹਾਂਜੀ ਹਾਂ, ਇੱਕ ਆ ਕੁਲਦੀਪ ਨਾਲ ਬੱਕਰੀ ਵੇਚੀ ਹੈ ਗਿਆਨ ਬਾਈ ਨੂੰ 1,31,000 ਦੀ, ਉਹ ਵੀ ਆਪਣੇ ਕੋਲ ਪਈ ਸੀ।
ਗਿਆਨ ਚੀਨੀ ਸ਼ੇਰੀ।
ਹਾਂ, ਗਿਆਨ ਕੋਲ ਨਹੀਂ, ਕਾਲੀ ਬੱਕਰੀ ਵਿਕੀ ਆ ਮਹੀਨਾ ਡੇਢ ਮਹੀਨਾ ਪਹਿਲਾਂ, ਗਿਆਨ ਨੇ ਲੈਤੀ ਹੈ ਜੀ, ਕੁਲਦੀਪ ਤੋਂ ਵਿਕ ਲੈ ਰਿਹਾ ਤੋਂ ਕਾਲੀ
ਅੱਛਾ ਜੀ,
ਠੀਕ ਹੈ ਜੀ,
ਬੱਕਰੀ।
ਕਾਲੀ ਕਾਲੀ
ਹਾਂਜੀ ਹਾਂ, 1,31,000 ਦੀ।
1,31,000।
31,000।
ਹਾਂਜੀ ਹਾਂ,
ਤੇ ਬਾਈ ਜੀ ਇੱਕ ਗੱਲ ਹੋਰ ਪੁੱਛੀਏ ਵੀ ਆਪਾਂ ਨੇ ਕਿੰਨੇ ਕੁ ਪੈਸੇ 'ਚ ਆਪਾਂ ਨੇ ਅੱਜ ਤੱਕ ਬੱਕਰੀ ਦੀ ਵੱਧ ਤੋਂ ਵੱਧ ਕਿੰਨੇ ਕੁ ਦੇ ਰੇਟ ਦੀ?
ਉਹ ਇਹ ਤਾਂ ਬਸ ਚਲੋ ਦੇਖ ਦੁਨੀਆ ਦੇ ਝੱਜਣ ਮਿਲਣ ਦਾ ਚੱਲੀ ਜਾਂਦਾ ਹਨਾ, ਇਹ ਤਾਂ ਚੱਲੀ ਜਾਂਦਾ, ਕੋਈ ਘੱਟ ਵੀ ਵਿਕੀ ਜਾਂਦੀ, ਕੋਈ ਘੱਟ ਵੀ ਵੱਧ ਹੀ ਵਿਕ ਜਾਂਦੀ ਆ, ਕੋਈ ਲੈਣੀ ਪੈਂਦੀ ਆ, ਕੋਈ ਵੇਚਣੀ ਪੈਂਦੀ ਹੈ ਹਨਾ।
ਹਾਂ ਹਾਂ, ਫਿਰ
ਇਹਦਾ ਸਿਰਾ ਕਿਤੇ ਫੜਿਆ ਨਹੀਂ।
ਇਹ ਤਾਂ ਹਾਂਜੀ ਹਾਂ,
ਜਿਵੇਂ ਆਪਾਂ ਲੋਕ ਕਹਿੰਦੇ ਨੇ ਵੀ ਇੰਨੀ ਮਹਿੰਗੀ, ਬਾਈ ਜੀ ਬੱਕਰੀ ਲੈਂਦੇ ਵੀ ਨੇ ਇੰਨੀ ਮਹਿੰਗੀ ਤੇ ਵੇਚਦੇ ਨੇ,
ਇਹ ਤਾਂ ਕਦੇ ਜੱਫੇ ਕਦੇ ਜੱਫੇ ਦਾ ਚੱਲੀ ਜਾਂਦਾ ਬਾਈ।
ਹਾਂ, ਕਿਤੇ
ਹਾਂਜੀ ਹਾਂਜੀ,
ਚੱਲੀ ਜਾਂਦਾ ਹੈ।
ਘਾਟਾ ਵੀ ਦੇ ਦਿੰਦੀਆਂ।
ਤੇ
ਬਸ ਬਹੁਤ ਕੁਛ ਆ ਇਹਨਾਂ ਵਿੱਚ, ਬਹੁਤ ਕੁਛ ਆ
ਹਾਂ।
ਇਹਦੀ ਹਾਈਟ ਕਿੰਨੀ ਹੈ ਜੀ ਬੱਕਰੀ?
ਚੈਨਲ ਵੀ ਹਨੇਰ ਵੀ ਹੈ। ਇਹਦੀ ਹਾਈਟ 39.5 ਇੰਚ ਹੈ ਜੀ ਇਹਦੀ।
39.5 ਇੰਚ।
ਹਾਂਜੀ ਹਾਂ, ਫਰੈਸ਼ ਅਸੀਂ 8 ਦੰਦ ਨੇ ਲਾਇਆ ਪੂਰੇ ਹੁਣ ਕੀਤਾ ਬੱਕਰੀ ਨੇ।
ਇਹ ਵੀ ਪਹਿਲੇ ਸੂਏ ਹੈ ਜੀ।
ਹਾਂਜੀ ਹਾਂ, ਪਹਿਲੇ ਸੂਏ ਜੀ।
ਪੂਰੀ ਬਾਈ ਜੀ ਹਾਈਟ ਕਰਾ ਕੇ ਬੱਕਰੀਆਂ ਦੀ ਫੇਰ ਥਣ ਚੱਡਾ ਬਣਦਾ। 6 ਦੰਦ ਤੇ ਬਾਈ ਜੀ ਕਹਿੰਦਾ ਮੈਂ ਕ੍ਰਾਸ ਕਰਾਉਣਾ। ਤੇ ਇਹਦੇ ਬੱਚੇ ਕਿੰਨੇ ਲਾਏ ਨੇ ਐਤਕੀ ਜੀ?
ਇਹਦੇ ਬੱਚੇ ਦੋ ਨੇ ਜੀ, ਇੱਕ ਪੱਠਾ ਇੱਕ ਬੱਕਰਾ। ਹਾਂਜੀ ਹਾਂ, ਬੱਕਰਾ ਸੇਲ ਹੋ, ਬੱਕਰਾ ਹਾਂ ਸੇਲ ਹੋ ਗਿਆ।
ਉਹ ਵੀ ਦੁੱਧ ਦਾ ਬੱਚਿਆਂ ਨੇ ਛੱਡਦਾ ਹੀ ਨਹੀਂ ਸਹੀ।
ਤੇ ਵੈਸੇ ਬੱਕਰੇ ਜਾਣੀ ਤੁਹਾਨੂੰ ਮੈਂ ਦੱਸਦਾ ਵੀ ਬੱਕਰੇ ਆਪਣੇ ਕੋਲ ਜਲਦੀ ਸੇਲ ਹੋ ਜਾਂਦੇ। ਹਾਂਜੀ ਹਾਂ, ਤੇ ਜਿਹੜੇ ਪੱਠਾਂ ਆਪਾਂ ਉਹ ਵੇਚਦੇ ਨਹੀਂ ਜੀ, ਪੱਠਾ ਪਾਲਦੇ।
ਤੇ ਸਿੰਗੀ ਬਾਈ ਜੀ ਇੱਕ ਸਿੰਗੀ ਬਹੁਤ ਨੋਟ ਕਰੀ ਹੈ, ਹਰੇਕ ਬੱਕਰੀ ਦੀ ਇੱਕੋ ਨਾਲ ਦੀ ਸਿੰਗੀ ਆ ਰਹੀ ਆ, ਜਿੰਨੇ ਵੀ ਦੇਖ ਰਹੇ ਹੋ ਤੁਸੀਂ।
ਹਾਂਜੀ ਇੱਕੋ ਹੀ ਨਕਸ਼ਾ ਹੋਊ, ਇੱਕੋ ਹੀ ਨਕਸ਼ਾ। ਹਾਂਜੀ ਹਾਂ,
ਲਿਆਓ ਜੀ, ਇਹ ਸਿੰਗੀ ਇਹਦੀ ਵੀ ਦੇਖ ਸਕਦੇ ਹੋ, ਬਿਲਕੁਲ ਇੱਕੋ ਚੀਜ਼ਾਂ ਨੇ।
ਇੱਕੋ ਹੀ ਨਸਲ ਦੀਆਂ ਨੇ ਜੀ।
ਇਹ ਵੀ ਪਹਿਲੇ ਹੈ ਜੀ, ਇਹ ਦੂਜੇ ਸੂਏ ਸੀ ਬਾਈ ਦੀਆਂ ਝੋਟੀਆਂ ਹੀ ਨੇ ਬੱਕਰੀਆਂ ਪੂਰੀਆਂ।
ਇਹ ਨਾ ਦੂਜੇ ਸੂਈ ਸੂਈ ਹੈ ਬਾਈ। ਹਾਂਜੀ ਹਾਂ, ਇਹ ਤੋਂ ਕੜਾ ਹੁਣ ਇਹ ਲੋਹੜੀ ਵੇਲੇ ਸੂਈ ਹੈ ਜੀ।
ਠੀਕ ਹੈ, ਇਹਦੇ ਵੀ ਬੱਚੇ ਸੇਲ ਕਰਤੇ ਰੱਖੀਆਂ ਹੋਈਆਂ ਨੇ।
ਨਹੀਂ, ਇਹਦੇ ਦੋ ਪੱਠਾਂ ਜੀ, ਮਾਸ਼ਾਅੱਲਾ ਪੱਠਾਂ ਬਹੁਤ ਸੋਹਣੀਆਂ ਘਰੇ ਹੈਗੀਆਂ ਪੱਠਾਂ। ਹਾਂਜੀ ਹਾਂ,
ਰੱਬ ਦੀ ਕਿਰਪਾ ਨਾਲ ਬਾਈ ਜੀ ਕਹਿੰਦੇ ਪੱਠਾ ਬਹੁਤ ਹੀ ਸੋਹਣੀ, ਉਸੇ ਆਪਣੇ ਵੱਡੇ ਬੱਕਰੇ ਦੀਆਂ ਨੇ ਵੀ, ਮਤਲਬ ਰਿਜ਼ਲਟ ਐਨ ਪੂਰਾ ਟੌਪ ਦਾ ਆ ਰਿਹਾ ਹੈ।
ਹਾਂਜੀ ਹਾਂ, ਵੱਡੇ ਬੱਕਰੇ ਮੇਰੇ ਕੋਲ ਇੱਕੋ ਹੀ। ਹਾਂ ਜੀ ਹਾਂ, ਇੱਕੋ ਹੀ ਬਰੀਡਰ ਆ। ਦੇਖੋ ਮੈਂ ਉਹ ਨਹੀਂ ਆ ਵੀ ਇੱਕ ਅੱਜ ਹੋਰ ਛੱਡ ਲਿਆ, ਇੱਕ ਹੋਰ ਛੱਡ ਲਿਆ, ਇੱਕੋ ਬਰੀਡਰ ਛੱਡਦੇ ਆਪਾਂ। ਹੁਣ ਪਹਿਲਾਂ ਬਰੀਡਰ ਉਹ ਆ, ਉਸ ਤੋਂ ਬਾਅਦ ਇਹਨੂੰ ਛੱਡਾਂਗੇ।
ਠੀਕ ਹੈ ਜੀ, ਉਹ ਆਪਣਾ
ਹਾਂਜੀ ਹਾਂ, ਫਿਰ ਉਹ ਰਿਟਾਇਰ ਕਰਕੇ ਫਿਰ ਇਹਨੂੰ ਛੱਡਿਆ ਕਰਾਂਗੇ। ਹਾਂਜੀ ਹਾਂ,
ਤੇ ਬਾਈ ਜੀ ਇਹ ਸ਼ੌਂਕ ਵਾਸਤੇ ਕੋਈ ਮੰਗੇ?
ਨਹੀਂ ਵੈਸੇ ਆਪਾਂ ਸੇਲ ਨਹੀਂ ਕਰਨਾ ਹੈਗਾ।
ਹਜੇ ਨਹੀਂ, ਹਜੇ
ਹਾਂ ਜੀ ਹਾਂ, ਕਿ ਭੈਣ ਭਰਾ ਦੀ ਇੱਦਾਂ ਗਾ, ਜਦੋਂ ਹਾਂ ਬੱਕਰੀਆਂ ਲਾਉਣ ਜਾਊਗਾ ਆਪਾਂ ਬੱਕਰੀ ਲਵਾ ਦਿਆ ਕਰਾਂਗੇ, ਕੋਈ ਫੀਸ ਨਹੀਂ ਲੈਣੀ ਕਿਸੇ ਤੋਂ, ਆਪਾਂ ਬੱਕਰੀ ਕ੍ਰਾਸ ਕਰਾ ਦਿਆ ਕਰਾਂਗੇ ਉਹਦੀ।
ਹਾਂ ਉਹ ਠੀਕ। ਤੇ ਬਾਈ ਜੀ ਕਹਿੰਦੇ ਬੱਕਰੀ ਲਵਾ ਸਕਦੇ ਨੇ ਤੇ ਨੰਬਰ ਜ਼ਰੂਰ ਦੇ ਦਾਂਗੇ ਬਾਈਆਂ ਦਾ ਤੇ ਕੰਟੈਕਟ ਜ਼ਰੂਰ ਕਰ ਸਕਦੇ ਹੋ।
ਆਪਾਂ ਨੂੰ ਆਫਰ ਤਾਂ 90,000 ਰੁਪਏ ਹੋਈ ਆ ਹੁਣ ਇਹਦੀ ਬੱਚੇ ਦੀ, ਪਰ ਆਪਾਂ ਨੂੰ ਜਵਾਬ ਦਾ ਵੀ ਵੇਚਣਾ ਨਹੀਂ ਹੈਗਾ।
90,000 ਨੂੰ ਵੀ ਬਾਈ ਜੀ ਬਿਨਾਂ ਬਾਈ ਦੇ ਮੰਗੇ ਵੀ 90,000 ਦੇ ਰਹੇ ਨੇ, ਪਰ ਫਿਰ ਵੀ ਨਹੀਂ ਨਾ ਹਾਂ ਕਰੀ ਬਾਈ ਨੇ। ਤੇ ਹੋਰ ਦਿਖਾਓ ਜੀ ਕੋਈ ਵਧੀਆ।
ਹਾਂ ਜੀ ਹਾਂ, ਕਿਉਂ ਨਹੀਂ ਆ
ਆ ਜਾਓ।
ਆਹ ਦੇਖੋ ਬਾਈ, ਆਹ ਨੇ ਜਿਵੇਂ ਪੱਠਾਂ ਦੇਖੋ ਇਹ ਸੇਲ।
ਇਹ ਫੈੜ ਹੈ ਹਲੇ,
ਹਾਂਜੀ, ਆਹ ਫੈੜਾਂ ਪੱਠਾਂ ਨੇ, ਇਹਦੇ ਨਾਲ ਦੀ ਘਰੇ ਨੇ ਕਾਫੀ ਮੇਰੇ ਕੋਲੇ ਜੀ।
ਇਹ ਰੰਗੇ ਨਹੀਂ ਮਿਲਦਾ। ਆਹ ਦੇਖ ਸਕਦੇ ਹੋ ਤੁਸੀਂ, ਆਹ ਰੰਗ ਦੀ ਬੱਕਰੀ
ਹਾਂ ਜੀ ਹਾਂ, ਲੈ ਉਹਨਾਂ ਪੱਠਾਂ ਘਰੇ ਨੇਗੀਆਂ। ਆਹ ਦੇਖੋ ਪੰਜ ਫੇਜ ਦੇਖੋ ਇਹਦਾ, ਵੱਡੀ ਵਾਲ ਕੁਆਲਿਟੀ ਦੇਖੋ ਇਹਦੀ,
ਪਰੇ ਕਰ ਦਿਆ।
ਆ ਚੱਕਮਾ ਪੂਰਾ ਐਨ, ਸਿੰਗੀ
ਨਕੌੜਾ, ਸਿੰਗੀ।
ਕੰਨ ਦੇਖੋ ਇਹਦੇ, ਇਹਦੇ ਥਣ ਦੇਖੋ ਬਾਈ, ਹੁਣੀ ਹੁਣੀ ਇੰਨਾ ਇੰਨਾ ਮੋਟਾ ਥਣ ਹੈ ਜਦੋਂ ਸੂਣਾ ਨੇ
ਕੰਨ ਤੇ ਮੜਾ ਥਣ ਦਿਖਾ ਦਿਓ, ਦੇਖ ਸਕਦੇ
ਦੇਖੋ। ਤੇ ਆਹ ਦੇਖੋ, ਨਹੀਂ ਵਿੱਚ ਬੱਕਰੀਆਂ ਟੱਪੀ ਜਾਂਦੀਆਂ ਫੈੜਾਂ ਦੇਖੋ ਲੈ।
ਵੀ। ਹਾਂ, ਇਹ ਕ੍ਰਾਸ ਕਰਾਤੀ ਆਪਾਂ ਨੇ।
ਬਾਲੀ।
ਹਾਂ, ਇਹ ਹੁਣ ਕ੍ਰੋਸ ਕਰਾਈ ਆ। ਹਾਂ ਯਾਰ, ਇਹ ਲੋਹੜੀ, ਇਹ ਹੁਣ ਤਾਂ 10-15 ਦਿਨ ਹੋ ਗਏ ਇਹਦਾ ਅੰਦਾਜ਼ਾ ਜੀ।
ਠੀਕ ਹੈ, ਕਿੰਨਾ ਕੁ ਟਾਈਮ ਦੀ ਗੱਭਣ ਹੈ ਕ੍ਰਾਸ ਕਰਾਈ ਨੂੰ?
ਹਾਂ ਹਾਂ
ਤੇ ਬਾਈ ਜੀ ਦੇਖ ਸਕਦੇ ਹੋ, ਐਡੀ ਬੱਕਰੀ ਨੀ ਆਪਾਂ ਨੂੰ ਛੇਤੀ ਮਿਲਣੀ, ਹੁਣ ਬਾਈ ਨੇ ਕ੍ਰਾਸ ਕਰਾਈ। ਇਹ ਵੀ ਆਪਣੀ ਘਰ ਦੀਆਂ ਨੇ ਸਾਰੀਆਂ ਹਨਾ?
ਹਾਂਜੀ ਹਾਂ, ਇਹ ਸਭ ਘਰ ਦੀਆਂ ਪੱਠਾਂ ਜੀ ਆਪਣੀਆਂ। ਹਾਂਜੀ ਹਾਂ, ਇਹ ਵੀ ਫੈੜ ਆ ਜੀ ਹਜੇ।
ਇਹ ਵੀ ਫੈੜ ਹੈ ਜੀ।
ਹਾਂ, ਇਹ 1.5 ਸਾਲ ਦੀ ਹੋ ਗਈ।
ਤੇ ਬਾਈ ਜੀ ਫੈੜ ਪੱਠ ਹੈ ਇਹ ਵੀ, ਇਹ ਤਾਂ ਨਹੀਂ ਹਲੇ ਕ੍ਰਾਸ ਕਰਾਈ ਜੀ?
ਹਾਂਜੀ ਹਾਂ, ਇਹ ਵੀ ਕ੍ਰੋਸ ਕਰਾਤੀ ਜੀ ਇਹਦੀ।
ਕਰਾਤੀ,
ਹਾਂ, ਤੁਹਾਨੂੰ ਦੱਸਦਾ, ਇਹਦੀ ਮਾਂ ਜਿਹੜੀ ਉਹ ਮਧਰੀ ਗੁੱਡੀ ਸੀਗੀ।
ਫੇਰ ਵੀ ਹਾਈਟ ਬਹੁਤ ਕਰ ਗਈ ਜੀ, ਬਹੁਤ ਹੀ।
ਹਾਂ ਜੀ ਹਾਂ, ਉਹਦੇ ਕਰਕੇ ਇਹ ਵੀ ਮਧਰੀ ਗੁੱਡੀ ਤੇ ਇਹਦੀ ਮਾਂ ਵੀ ਮਧਰੀ ਗੁੱਡੀ ਸੀ, ਪਰ ਇਹਦੀ ਮਾਂ ਦੀ ਯਾਨੀ ਦੁੱਧ ਦੀ ਕੁਆਲਿਟੀ ਵਧੀਆ ਸੀਗੀ।
ਠੀਕ ਹੈ ਜੀ। ਬਾਈ ਜੀ ਹੁਣ ਕ੍ਰਾਸ ਕਰਾਈ ਹੈ ਤੇ ਗਾਂ ਸੂਪੂ ਹਨਾ,
ਹਾਂ ਜੀ ਹਾਂ, ਪਲੂਨ ਨੇ ਉਹਦੇ ਬਾਅਦ ਸੇਲ ਹੋ ਗਈ ਆਪਣੇ ਕੋਲੋਂ। ਹਾਂਜੀ ਹਾਂ, ਦੇਖੋ ਕੰਨਾਂ ਦੀ ਲੈਂਥ ਦੇਖੋ ਇਹਦੀ, ਸਿੰਗੀ।
ਪੂਰੀ ਜੀ ਪੂਰੀ 15-16 ਇੰਚ ਦੇ ਕੰਨ ਨੇ ਦੇਖ।
ਉਹ ਬਰੀਡਰ ਆਪਣਾ ਰਿਜ਼ਲਟ ਹੀ ਬਹੁਤ ਸਿਰਾ ਹੁੰਦਾ ਬਾਈ, ਜਿਹੜਾ ਘਰੇ ਬੱਚਾ ਬੜਾ ਸਿਰਾ ਰਿਜ਼ਲਟ ਦਿੰਦਾ।
ਸਿੰਗੀ ਬਾਈ ਜੀ ਸਾਰੀਆਂ ਬੱਕਰੀਆਂ ਦੀ ਇੱਕੋ ਸਾਰ ਦੀ ਸਿੰਗੀ ਹੈ, ਇੱਕੋ ਚੀਜ਼ ਹੈ। ਤੇ ਆਹ ਲੋਹੀਆਂ ਦਿਖਾਣੇ ਹੁਣ ਬਾਈਆਂ ਦਾ ਤੋਹਫੇ ਨੇ ਜਿਹੜੇ, ਆਪਣਾ ਲੱਕੀ ਰੰਗ ਲੋਹਾ, ਆਹ ਪਾਲੀਆਂ ਦਾ ਲੱਕੀ ਰੰਗ ਲੋਹਾ ਦੇਖ ਸਕਦੇ ਹੋ।
ਆਇਆ ਬੇਟਾ,
ਮੱਖੀਆਂ ਤਿਲਕਦੀਆਂ ਨੇ ਬਾਈ ਦੀਆਂ ਬੱਕਰੀਆਂ ਦੇ ਕੰਡਿਆਂ ਤੋਂ। ਤੇ ਇਹ ਕਿੰਨਵੇਂ ਸੂਏ ਆ ਜੀ?
ਇਹ ਤੀਜੇ ਸੂਏ ਜੀ।
ਠੀਕ ਹੈ, ਤੀਜੇ ਸੂਏ।
ਹਾਂਜੀ ਹਾਂ, ਇਹ ਆਹ ਹਜੇ ਹੁਣ ਕ੍ਰੋਸ ਕਰਾਈ ਹੈ ਜੀ।
ਤੇ ਇਹ ਤੋਂ ਕਿੰਨੇ ਕੁ ਬੱਚੇ ਲੈ ਚੁੱਕੇ ਆਪਾਂ ਹੁਣ ਤੱਕ?
ਤੇ ਇਹਦਾ ਬਸ ਕਦੇ ਦੋ ਦਿਨ, ਕਦੇ ਇੱਕ ਦਿਨ ਚੱਲੀ ਜਾਂਦਾ ਜੀ।
ਬੱਕਰੇ ਕਿੰਨੇ ਕੁ?
ਆਹ ਦੇਖੋ, ਆਹ ਪੱਠ ਸਾਹਮਣੇ ਖੜੀ ਹੈ।
ਇਹ ਇਹਦਾ ਰਿਜ਼ਲਟ ਹੈ।
ਹਾਂਜੀ ਹਾਂ, ਹਾਂਜੀ ਹਾਂ,
ਤੇ ਬਾਈ ਜੀ ਆਹ ਇਹਦਾ ਰਿਜ਼ਲਟ ਹੈ, ਸਿੰਗੀ ਦੋਏ ਮਾਵਾਂ ਧੀਆਂ ਦੀ ਦੇਖ ਸਕਦੇ ਹੋ, ਇੱਕੇ ਚੀਜ਼ ਹੈ ਬਿਲਕੁਲ। ਤੇ ਚਮੜੀ ਪੂਰੀ ਐਨ ਬਰੀਕ ਤੇ ਕੰਨਾਂ ਦੀ ਲੈਂਥ ਆ ਆਪਦੀ ਮਾਂ ਤੋਂ ਵੱਧ ਕਰ ਗਈ।
ਹਾਂਜੀ ਹਾਂ,
ਪੰਚ ਫੇਸ। ਇਹ ਵੀ ਹਲੇ ਕ੍ਰਾਸ ਤਾਂ ਨਹੀਂ ਕਰਾਈ?
ਇਹ ਹੁਣ ਕ੍ਰੋਸ ਕਰਾਤੀ ਜੀ।
ਹੁਣ ਕਰਾਤੀ।
ਹਾਂਜੀ ਹਾਂ, ਰੱਬ ਇਹ 2 ਸਾਲ ਦੀ ਹੋ ਗਈ, ਇਹ 6 ਦੰਦ ਕੱਢ ਗਈ ਹੋਣੀ ਆ।
ਕਿੰਨੇ ਦੰਦ ਹੋ ਗਏ?
ਹਾਂਜੀ ਹਾਂ, ਇੱਕ ਇਹਦੇ ਨਾਲ ਦੀ ਆਪਾਂ ਵੇਚ ਸੇਲ ਕਰਤੀ, ਉਹ ਇੰਦਗੜ੍ਹ ਮੇਲੇ ਸੇਲ ਕੀਤੀ ਆ।
ਇੰਦਗੜ।
ਹਾਂਜੀ ਹਾਂਜੀ,
ਇਹ ਤਾਂ ਮੈਨੂੰ ਲੱਗਦਾ ਆਪਦੀ ਮਾਂ ਤੋਂ ਵੱਧ ਜਾਊ ਹਨਾ ਹਾਈਟ ਚ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਕ੍ਰਾਸ ਕਰਾਤੇ ਜੱਟ
ਇਹ ਮਾਂ ਤੋਂ ਵੀ। ਹਾਂ ਹੁਣ ਕਰਾਈ ਹੈ ਕਹਿੰਦੇ,
ਹਾਂਜੀ ਹਾਂਜੀ, ਇਹ ਕਰਾਤੀ ਜੀ, ਇਹ ਕਰਾਤੀ ਕ੍ਰੋਸ।
ਨਕੌੜਾ ਹੀ ਬਹੁਤ ਜ਼ਿਆਦਾ ਤਿੱਖਾ ਹੈ।
ਮੜਾ ਜਿਹਾ ਦਿਖਾ ਦਿਓ।
ਹਾਂਜੀ ਹਾਂ, ਚੱਲ ਤੂੰ ਵੀ ਲੈ ਬੱਕਰੀ।
ਐ
ਇਹ ਵੀ ਆਪਣੇ ਉਸੇ ਬੱਕਰੇ ਦੀ ਹੈ ਜੀ, ਆਪਣੇ ਕਾਲੇ ਉਹ
ਨਹੀਂ ਨਹੀਂ ਨਹੀਂ, ਹਾਂ ਯਾਰ, ਲਾਲ ਡੱਬਾ ਬੱਕਰੇ ਉਹਦੀ ਪੱਠ ਹੈ।
ਇੱਕੋ ਹੀ ਨਕਸ਼ੇ ਦੀਆਂ ਨਹੀਂ।
ਸਿੰਗੀ ਆ ਪੂਰਾ ਬਾਈ ਜੀ ਐ ਨਾ ਸਰੀ ਕੁਆਲਿਟੀ ਮਸਲੇ ਨੇ ਸਿਰਾ ਲਾ ਰੱਖਿਆ।
ਸਿੰਗੀ ਇਹ ਬਹੁਤ ਵਧੀਆ ਸਿੰਗੀ, ਨਕੌੜਾ।
ਤੇ ਇਹ ਮੈਨੂੰ ਲੱਗਦਾ ਆਪਣੇ ਲੋ ਵੀ ਗਈ ਹੋਈ ਸੀ ਨਾ ਬੱਕਰੀ, ਦੁਬਾਰਾ ਲੈ ਲਈ ਸੀ ਕਿਸੇ ਨੇ, ਉਹਦੀ ਆ ਇਹ।
ਹਾਂਜੀ ਹਾਂ, ਹਾਂਜੀ ਹਾਂ, ਇਹ ਬੱਕਰੇ ਰਿਕਾਰਡ ਸਾਰਿਆਂ ਨੂੰ ਪਤਾ ਹੀ ਆ ਨਾ, ਮਿਨੀਮਮ ਸਾਰੇ ਬੰਦੇ ਬਾਈਆਂ ਨੇ ਵੀਡੀਓ ਦੇਖੀ ਹੈ ਇਹਦੀ।
ਹਾਂ ਜੀ ਹਾਂ ਬਾਈ ਜੀ ਸਿੰਗੀ ਦਾ ਫੈਨ ਹੋ ਗਿਆ ਮੈਂ ਤਾਂ, ਸਿੰਗੀ ਸਭ ਦੀ ਇੱਕੋ ਨਾਲ ਦੀ ਹੈ ਹਨਾ।
ਸਹੀ ਹੈ, ਸਹੀ ਹੈ, ਬਿਲਕੁਲ ਜੀ ਬਿਲਕੁਲ।
ਆਹੀ ਚੀਜ਼ ਸਾਰੀਆਂ ਬੱਕਰੀਆਂ ਤੁਹਾਨੂੰ ਇਹੀ ਮਿਲੂਗੀ। ਤੇ ਕੰਨਾਂ ਦੀ ਲੈਂਥ ਬਹੁਤ ਹੀ ਜ਼ਿਆਦਾ ਦੇਖ ਸਕਦੇ ਹੋ। ਤੇ ਇਹ ਆਪਣੇ ਲੋ ਵੀ ਚੱਲੀ ਦੀ ਬਾਈ ਜੀ ਬੱਕਰੀ।
ਹਾਂਜੀ ਹਾਂ, ਇਹ ਆਪਣੇ ਕੋਲ ਚਲੀ ਸੀ, ਇਹ ਬਾਈ ਦਰਸੀ ਲੱਖਾ ਉਹ ਲੈ ਗਿਆ ਸੀਗਾ ਜੀ।
ਠੀਕ ਹੈ, ਫਿਰ ਦੁਬਾਰਾ ਆਪਾਂ ਨੇ ਲੈ ਲਈ ਹਨਾ।
ਹਾਂ, ਇਹ ਉਹਨੇ ਅੱਗੇ ਸੇਲ ਕਰਤੀ ਸੀਗੀ।
ਤੇ ਹੁਣ ਇਹ ਕਿੰਨਵੇਂ ਕੁ ਸੂਏ ਹੋ ਰਹੀ ਹੈ ਇਹ ਬੱਕਰੀ?
ਤੇ ਇਹ ਅੰਦਾਜ਼ਾ ਬੱਕਰੀ ਪੰਜਵੇਂ ਸੂਏ ਜੀ ਇਹ।
ਪੰਜਵੇਂ ਸੂਏ।
ਹਾਂਜੀ ਹਾਂਜੀ, ਪੰਜਵੇਂ ਸੂਏ ਬੱਕਰੀ।
ਠੀਕ ਹੈ, ਪੰਜਵੇਂ ਸੂਏ ਦੇਖ ਸਕਦੇ ਹੋ, ਬਾਡੀ ਸਟਰਕਚਰ ਉਵੇਂ ਦਾ ਉਵੇਂ ਪਿਆ ਬੱਕਰੀਆਂ, ਜਵਾਨ ਬੱਕਰੀਆਂ ਵਾਂਗੂ ਪੂਰੀ ਐਨ ਜਵਾਨੀ ਚ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਆਹ ਫੜ ਫੜ ਹੈਗਾ ਪੂਰੀ।
ਤੇ ਇਹਦਾ ਕੋਈ ਹੁਣ ਆਪਣੇ ਸੂਆ ਅੱਗੇ ਲਾਉਂਗੇ ਜਾਂ ਕਿੱਥੇ?
ਹੁਣ ਇਹ ਸੂਈ ਹੋਈ ਹੈ, ਸੱਜਰ ਸੂਈ ਹੈ ਜੀ।
ਅੱਛਾ, ਬੱਚੇ ਹੈਗੇ ਨੇ ਆਪਣੇ ਦਿਖਾਉਣ
ਹਾਂਜੀ ਹਾਂ, ਬੱਚੇ ਦੋ ਪੱਠਾਂ ਦਿੱਤੀਆਂ ਨੇ, ਉਹ ਘਰ ਨੇ ਜੀ।
ਤੇ ਦੁੱਧ ਦਾ ਕੀ ਰਿਕਾਰਡ ਹੈ ਇਹਦਾ?
ਦੁੱਧ ਦਾ ਇਹ ਹੋਏਗਾ ਅੰਦਾਜ਼ਾ ਤਲੇ 3 ਕਿਲੋ, 3.5 ਕਿਲੋ ਦੁੱਧ ਹੈਗਾ ਇਸ ਥੱਲੇ।
ਠੀਕ, ਹਾਂ ਰੁੱਤ ਦੇ ਹਿਸਾਬ ਨਾਲ
ਹਾਂਜੀ, ਉਹ ਰੁੱਤ ਦੇ ਹਿਸਾਬ ਨਾਲ ਆ ਦੁੱਧ। ਹਾਂਜੀ ਹਾਂ, ਰੁੱਤ ਦੇ ਹਿਸਾਬ ਨਾਲ, ਬਾਕੀ ਸੇਵਾ ਦੇ ਹਿਸਾਬ ਨਾਲ ਮੇਵਾ ਨਹੀਂ, ਇਹ ਸੇਲ ਨਹੀਂ ਕਰਨੀ ਕਿ ਆਹ ਫੈੜ ਪੱਠੇ, ਇਹ ਕ੍ਰਾਸ ਨਹੀਂ ਕਰਾਈ ਹੈਗੀ ਬਾਈ ਇਹ।
ਇਹ ਸੇਲ ਤਾਂ ਨਹੀਂ ਕਰਨੀ ਜੀ? ਤੇ ਆਹ ਦੇਖ ਸਕਦੇ ਹੋ ਭੂਰੀ ਰੰਗ ਦੀ।
ਹਾਂਜੀ, ਇਹਦੇ ਅੱਡਰ ਕੁਆਲਿਟੀ ਹੋਣੀ ਦੇਖੋ, ਇਹ ਕ੍ਰਾਸ ਨਹੀਂ, ਇਹ ਮੱਤੇ ਮੇਰੇ ਬਣਾਇਆ ਹੋਇਆ ਇਹਦਾ।
ਤੇ ਅੱਡਰ ਦੇਖ ਸਕਦੇ ਹੋ ਬਾਈ ਜੀ, ਐ ਲੱਗੂਗਾ ਵੀ ਸੂਈ ਹੋਈ ਆ ਬੱਕਰੀ,
ਵੱਡੀ ਗੱਲ ਆ, ਮਿਰਗ ਵਰਗੀ ਪੱਠ ਹੈ, ਲੈਂਥ ਦੇਖੋ ਜੀ।
ਬਿਨਾ ਸੂਈ ਥਲੇ ਦੁੱਧ ਹੈ।
ਪਰ ਸੂਈ ਨਹੀਂ ਹੋਈ ਬੱਕਰੀ, ਬਿਨਾਂ ਸੂਈ ਹੋਈ ਆ। ਪਰ ਬਾਈ ਜੀ ਚੋਂਦੇ ਨਹੀਂ ਬੱਕਰੀ, ਦੁੱਧ ਉਤਰ ਰਹੀ ਆ, ਪਰ ਚੋਂਦੇ ਨਹੀਂ ਅਸੀਂ ਕੁਵਾਰੀ ਕਰਕੇ।
ਹਾਂਜੀ ਹਾਂ, ਆਹ ਲੈਂਥ ਦੇਖੋ ਜੀ, ਲੈਂਥ ਦੇਖੋ, ਲੰਬਾਈ ਇੱਕ ਤੋਰ ਜਿਹੜੀ ਦੀ ਮਿਰਗ ਵਾਲੀ ਤੋਰ ਆ, ਮਿਰਗ ਵਾਲੀ ਚਾਲ।
ਤੇ ਲੈਂਥ ਦੇਖ ਸਕਦੇ ਹੋ 5 6 ਫੁੱਟ ਦੇ ਕਰੀਬ ਹੈ, 5.5 6 ਫੁੱਟ ਦੇ ਕਰੀਬ ਲੈਂਥ ਚ। ਤੇ ਠੀਕ ਹੈ, ਚਾਰ ਦੰਦ ਕੰਨਾਂ ਦੀ ਵੀ ਲੈਂਥ ਪੂਰੀ ਹੈ ਹਨਾ।
ਇਹ 2 ਸਾਲ ਦੀ ਹੋ ਗਈ ਬਾਈ, ਵਾਢੀ ਦੀ ਪੂਰੀ। ਹਾਂਜੀ ਹਾਂਜੀ ਹਾਂਜੀ, ਇਹ ਹੁਣ ਆ ਕੇ, ਹਾਂਜੀ ਹਾਂ, ਇਹਨੂੰ ਹੁਣ ਆ ਕੇ ਕੱਤੇ ਜਾ ਕ੍ਰਾਸ ਕਰਾਵਾਂਗੇ।
ਇਹ ਵੀ ਆਪਣੀ ਘਰ ਦੀ ਹੈ, ਰਾਜੇ ਕ੍ਰਾਸ ਨਹੀਂ ਕਰਾਈ।
ਹਾਂਜੀ, ਬਿਲਕੁਲ ਘਰ ਦੀ ਹੈ ਜੀ। ਨਹੀਂ, ਇਹ ਕੱਤੇ ਕ੍ਰਾਸ ਕਰਾਵਾਂਗੇ ਇਹਨਾਂ ਨੂੰ ਅੱਜ।
ਇਹਦੀ ਹਾਈਟ ਹੋਣੀ ਨਾ 38 ਤੋਂ ਬਾਹਰ।
ਹਾਂਜੀ ਹਾਂ, 38 ਤੋਂ ਬਾਹਰ ਹੈ ਜੀ ਹਾਈਟ।
ਓਏ ਕੀ ਗੱਲ? ਤੇ ਬਾਈ ਜੀ ਫੈੜ ਪੱਠਾਂ ਦੀ ਜਿੰਨੀਆਂ ਵੀ ਦੇਖੀਆਂ ਨੇ 38 39 ਇੰਚ ਤੋਂ ਬਾਹਰ ਹਾਈਟ।
ਚੁੱਪ ਬਈ।
ਤੇ ਹੋਰ ਦਿਖਾ ਦਿਓ ਜੀ ਇੱਕ ਦੋ ਆਪਣਾ ਤੋਹਫਾ ਜਿਹੜਾ ਚੰਗੀਆਂ ਰੱਖੀਆਂ ਹੋਈਆਂ ਨੇ। ਤੇ ਬਾਈ ਜੀ ਇੱਕ ਅੱਧਾ ਤੋਹਫਾ ਹੋਰ ਦਿਖਾਵਾਂਗੇ ਬਾਈਆਂ ਦਾ।
ਆਹੋ, ਇਹਦੇ ਭੈਣਾਂ ਨੇ ਬਾਈ, ਆ ਪੜਦੀ ਭੈਣ ਹੈ।
ਇਹ ਦਿਖਾਵਾਂਗੇ। ਅੱਛਾ ਜੀ, ਠੀਕ ਹੈ।
ਹਾਂ, ਇਹਦੀ ਮਾਂ ਵੀ ਦਿਖਾਉਂ ਤੁਹਾਨੂੰ ਮੈਂ। ਇਹਦਾ ਭੈਣਾਂ ਘਰੇ ਵੀ ਆ ਆਪਣੇ ਕੋਲ ਜੀ।
ਇਹ ਪੁਰਾਣਾ ਰੰਗ ਹੈ ਆਪਣਾ, ਗੁੱਜਰ ਲੋਕ ਬਹੁਤ ਪਸੰਦ ਕਰਦੇ ਨੇ ਇਹ ਰੰਗ ਨੂੰ।
ਕਰਮ ਵਾਲੀ ਬੱਕਰੀ ਇਧਰ ਫਿਰ ਆ ਚਿੱਟੀ ਬੱਕਰੀ ਲੈ ਕੇ ਆਈ
ਸੁਣੋ,
ਜਿਹੜੀ ਦੀ ਮਾਂ ਜੀ, ਉਹ ਇੰਨੀ ਕਰਮ ਵਾਲੀ ਆ ਬੱਕਰੀ, ਉਹ ਹਰ ਸੂਏ ਪੱਠੇ ਦਿੰਦੀ ਹੈ ਜੀ।
ਠੀਕ ਹੈ, ਰੰਗ ਲਾ ਰੱਖੇ ਨੇ ਪੂਰੇ।
ਮੇਰੇ ਕੋਲ ਤੁਹਾਨੂੰ ਬੱਕਰੀ ਦਿਖਾਉਣਾਗਾ। ਹਾਂਜੀ ਹਾਂ, ਬੱਕਰੀ ਸੇਵੇਂ ਸੂਏ ਆ ਮੇਰੇ ਕੋਲੇ।
ਹਾਂ ਇਹਨੂੰ ਬੜਾ
ਆਹ ਦੇਖਿਓ, ਇਹ ਬੱਕਰੀ 9 ਸੇਲਾ ਆਪਾਂ ਜਣੀ ਕੋਈ ਕੋਈ ਕਿੰਨਾ ਮਰਜ਼ੀ ਪੈਸੇ ਦੇਈਏ ਆਪਾਂ।
ਵੀ ਜਿੰਨੇ ਮਰਜੀ।
ਹਾਂਜੀ ਹਾਂ, ਕੋਈ ਵਿਕਾਊ ਨਹੀਂ ਕਰਦੇ।
ਇਹ ਸਿੰਗੀ ਦੇਖ ਸਕਦੇ ਹੋ, ਬਿਲਕੁਲ ਗਲਾਈ ਚ ਹੈ।
ਸਿੰਗੀ ਲਗੜਾ।
ਇਹ ਇਹਦੀ ਧੀ ਹੈ ਜੀ, ਇਹ ਪਹਿਲੇ ਸੂਏ ਦੀ ਹੈ ਜਾਂ ਦੂਜੇ ਦੀ?
ਹਾਂਜੀ ਹਾਂ, ਇਹ ਤੀ ਆ, ਇਹ ਘੱਟੋ ਘੱਟ ਮਿਲਾ ਤੀਜੇ ਚੌਥੇ ਸੂਏ ਦੀ ਹੋਣੀ ਹੈ ਜੀ ਇਹ।
ਠੀਕ ਹੈ, ਹੁਣ ਇਹ ਛੇਵੇਂ ਸੂਏ ਕੀ ਪੰਜਵੇਂ?
ਹਾਂਜੀ ਹਾਂ, ਛੇਵੇਂ ਸੂਏ ਆ ਇਹ, ਛੇਵੇਂ ਸੂਏ।
ਛੇਵੇਂ ਸੂਏ। ਬੱਕਰੀ ਦਾ ਬੋਡੀ ਸਟਰਕਚਰ ਦੇਖ ਸਕਦੇ ਹੋ, ਉਵੇਂ ਦਾ ਉਵੇਂ ਪਿਆ, ਬਿਲਕੁਲ ਨਹੀਂ ਹਾਰੀ।
ਹਾਂਜੀ ਹਾਂ,
ਤੇ ਬਾਈ ਜੀ ਨੇ ਬਲੱਡ ਲਾਈਨ ਐਨ ਓਕੇ ਰਿਪੋਰਟ ਬਣਾ ਰੱਖੀ ਹੈ ਬਿਲਕੁਲ।
ਬਿਲਕੁਲ ਜੀ, ਬੱਕਰੀ ਆਪਦੀ ਕੁਆਲਿਟੀ ਬਹੁਤ ਹੈ ਜੀ। ਬੱਕਰੀ ਹੁਣ ਗੱਭਣਾ ਇਹ 2.5 ਮਹੀਨੇ।
ਠੀਕ ਹੈ, ਇਹਦੀਆਂ ਹੋਰ ਵੀ ਪੱਠਾਂ ਰੱਖੀਆਂ ਨੇ ਆਪਾਂ ਨੇ, ਪੱਠਾਂ ਹੀ ਦਿੱਤੀਆਂ ਨੇ ਹੁਣ ਤੱਕ।
ਹਾਂਜੀ ਹਾਂ, ਘਰੇ ਆ ਜੀ ਆਪਣੇ ਕੋਲੇ ਹਾਂਜੀ ਹਾਂ, ਇਹ ਕਰਮ ਵਾਲੀ ਬੱਕਰੀ ਆ, ਪੱਠੇ ਦਿੰਦੀ ਜੀ।
ਇਹ ਕਰਮ ਵਾਲੀ ਬੱਕਰੀ ਹੈ ਬਾਈ ਜੀ, ਪੱਠਾਂ ਹੀ ਦਿੰਦੀ ਹੈ।
ਇਹਦੇ ਇੱਕ ਭੈਣ ਆਪਾਂ ਤੋਂ ਸਣੀ ਵੀਰਾ ਲੈ ਗਿਆ ਸੀ, ਸਣੀ ਸਰਦਾਰ।
ਸਨੀ ਆਪਣੀ ਰਣੀ ਵਾਲਾ, ਠੀਕ ਹੈ, ਉਹ ਬਹੁਤ ਬੱਕਰੀਆਂ ਲੈ ਕੇ ਤੁਹਾਡੇ ਕੋਲ, ਬੱਕਰੀਆਂ ਚੰਗੀਆਂ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ, ਬਸ ਪ੍ਰੇਮ ਆ ਬਾਈ ਆਪਣਾ, ਉਹਦੇ ਨਾਲ ਪਿਆਰ ਹੈਗਾ।
ਤੇ ਇਹ ਸੀ ਬਾਈ ਦੇ ਤੋਹਫੇ, ਬਹੁਤ ਹੀ ਚੰਗੀਆਂ ਨਸਲ ਦੀਆਂ ਬੱਕਰੀਆਂ ਰੱਖਦਾ। ਤੇ ਨੰਬਰ ਦੇ ਦਾਂਗੇ ਬਾਈ ਜੀ, ਜੇ ਕੋਈ ਸ਼ੌਂਕ ਕਰਨਾ ਚਾਹੁੰਦਾ ਹੋਵੇ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰ ਸਕਦਾ। ਤੇ ਧੰਨਵਾਦ ਜੀ। ਠੀਕ ਹੈ, ਸਤਿ ਸ੍ਰੀ ਅਕਾਲ ਬਾਈ ਜੀ,
ਇਹ
ਠੀਕ ਹੈ ਬਾਈ, thank you
ਧੰਨਵਾਦ ਜੀ।
ਬਾਈ ਜੀ ਚੱਲਣ ਦੇ ਬਾਈ, ਇਹ ਮੇਰਾ ਬੱਚਾ ਨਹੀਂ, ਇਹ ਤੁਹਾਡਾ ਸਾਰਿਆਂ ਦਾ ਬੱਚਾ।
ਜੀ। ਬਿਲਕੁਲ ਜੀ ਬਿਲਕੁਲ, ਸਾਡਾ ਛੋਟਾ ਭਰਾ ਜੀ।
ਅੱਜ ਮੇਰੇ ਬੱਚੇ ਤੋਂ ਮੈਂ ਪਹਿਲੀ ਵਾਰ ਇੰਟਰਵਿਊ ਦਵਾਈ ਹੈ।
ਕਿਆ ਬਾਤ
ਜੇ ਅਗਰ ਚੰਗਾ ਲੱਗੇ ਕਿਸੇ ਤੋਂ ਤਾਂ ਬੂਟਾ ਜੀ ਤੋਂ ਮੈਂ ਇੰਟਰਵਿਊ ਜ਼ਰੂਰ ਦਵਾਇਆ ਕਰੂੰਗਾ।
ਬਾਈ, ਕੁਐਸਚਨ ਬਹੁਤ ਵਧੀਆ ਪੁੱਟ ਕੀਤੇ ਮੁੰਡੇ ਨੇ।
ਇਹ ਬੱਚਾ ਪੜ੍ਹਿਆ ਲਿਖਿਆ ਬੱਚਾ, ਬਾਕੀ ਮੰਡੀਆਂ ਦੇ ਵਿੱਚ ਮੈਂ ਹੀ ਨੱਚਦਾ ਗਾਉਣਾ।
ਬਿਲਕੁਲ ਜੀ ਬਿਲਕੁਲ,
ਇਹਨੂੰ ਕਿਹਾ ਮੇਰਾ ਅੱਜ ਗਲਾ ਦਬ ਗਿਆ, ਮੈਂ ਸਦਾ ਨਹੀਂ ਰਹਿਣਾ, ਨਾ ਸਦਾ ਵਡੇਰੂ ਰਹੇ ਆਪਣੇ, ਸਦਾ ਨਾ ਹੁਸਨ ਜਵਾਨੀ, ਸਦਾ ਨਾ ਰਹਿੰਦੇ ਮਾਪੇ।
ਸਹੀ ਹੈ ਜੀ। ਹਾਂਜੀ ਸਹੀ ਹੈ, ਬਿਲਕੁਲ ਜੀ। ਹਾਂਜੀ ਹਾਂ, ਆਪਣੀ ਵਿਰਾਸਤ ਅੱਗੇ ਇਹਨੂੰ ਸੰਭਾਲੋ।
ਤੇ ਬਾਈ ਧੰਨਵਾਦ ਬਾਈਆਂ ਦਾ, ਇਹਦੀ ਇੱਜ਼ਤ ਮਾਨ ਚਾਹੀਦੀ ਹੈ, ਕਰਿਆ ਕਰੋ ਮੰਡੀਆਂ ਦੇ ਵਿੱਚ।
ਸਹੀ ਬਾਤ, ਸਹੀ। ਉਹ ਆਪਣੇ ਲੀਜੈਂਡ ਬੰਦੇ, ਉਹਨਾਂ ਦੀ ਮਾੜੀ ਵੀਡੀਓ ਬਣਾਉਣੀ ਸੀ, ਬਣਾਤੀ ਸੀ ਉਹਨਾਂ ਦੀ,
ਆ ਜਾਓ ਜੀ, ਉਹਨਾਂ ਬਣਾਊ ਬੂਟਾ ਉਹਨਾਂ ਦੀ ਤੇਰੇ ਪਾਏ ਹੋਏ।
ਉਹ ਬਾਈ ਦੁਬਾਰਾ ਬਣਾ ਦੇ
ਬਸ ਬਣਾਤੀ ਪਹਿਲਾਂ।
ਆ ਜਾ ਵੀ ਕਿੱਦਾਂ ਇਹ ਕੱਟੀ ਨਾ
ਦੁਬਾਰਾ ਬਣਾ ਦੇ ਮੜੀ ਫੋਟੋ ਲਾ ਆ, ਮੜੀ ਬੰਦ ਕਰ ਲਾ।
ਕੱਟੀ ਨਾ ਚੱਲਣ ਦੇ। ਕਾਕਾ ਖੁਸ਼ੀ ਵਾਲਾ ਕਾਕੇ ਦਾ ਮੁੰਡਾ ਨਿੱਕਾ, ਜਿਹੜਾ ਰਣੀਆਂ ਦੇ ਸਰਦਾਰ ਦੀਆਂ ਬੱਕਰੀਆਂ ਦੇ ਵਿੱਚ ਮਹਾਨ ਹਸਤੀ, ਉਹਨਾਂ ਦਾ ਮਾਲਕ ਹੈ ਜੱਦੀ, ਉਹ ਵੀ ਅੱਜ ਇੱਥੇ ਬੈਠਾ, ਸਾਨੂੰ ਬੜੀ ਖੁਸ਼ੀ ਆਈ। ਤੇ ਉਸ ਤੋਂ ਬਾਅਦ ਸਾਡਾ ਮੱਟੀ ਬਾਈ ਭਿੰਡਰਾਂ ਵਾਲਾ, ਇਹ ਵੀ ਬਹੁਤ ਵਧੀਆ ਪੁਰਾਣਾ ਮੁੰਡਾ ਹੈ, ਸਾਨੂੰ ਇਹਦੀ ਵੀ ਬਹੁਤ ਖੁਸ਼ੀ ਹੈ ਬੈਠੇ ਦੀ। ਧੰਨਵਾਦ ਕਰਦਾ ਮੈਂ ਮੇਰੇ ਮੱਟੀ ਬਾਈ ਨੂੰ ਤੇ ਲੱਖਾ ਜੀ ਦਰਸ਼ੀ ਤੇ ਅਕਬਰ ਜੀ ਮੇਜਰ ਦਾ ਮੁੰਡਾ, ਸਾਰੀ ਜਿਨ੍ਹਾਂ ਦੇ ਮੈਂ ਨਾਂ ਨਹੀਂ ਜਾਣਦਾ, ਸਾਰੀ ਟੀਮ ਨੂੰ ਹੱਥ ਬੰਨ੍ਹ ਕੇ ਵਧਾਈ। ਤੇ ਇੱਕ ਬੈਠਾ ਇੱਥੇ ਮੇਰਾ ਆਸਮਾ ਭਾਈ, ਤੇ ਇਹਦਾ ਨਾਮ ਹੈ ਆਸਮਾ, ਜਿਹੜਾ ਲੋਕਾਂ ਦੇ ਨਾਲ ਰੋਜ਼ ਪਾਉਂਦਾ ਮੈਂ ਇਹ ਚ ਫਸਮਾ।
ਮੈਚ ਪੂਰੇ ਫਸਵੇਂ ਪਾਉਂਦੇ ਨੇ ਬੱਕਰੀਆਂ ਦੇ ਵਿੱਚ।
ਸ਼ੁਕਰ ਹੈ ਜੀ ਮਹਾਰਾਜ।
ਤੇ ਹਾਂਜੀ, ਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।